ਫੈਡ ਨੇ ਕੁਆਟਰ ਪਰਸੈਂਟ ਇੰਟਰਸਟ ਰੇਟ ਘਟਾਤਾ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਹ ਸੁਣ ਕੇ ਕਿੱਦਾਂ ਦਾ ਲੱਗਾ?
ਦੇਖੋ ਜੀ, ਬਹੁਤ ਅੱਛਾ ਲੱਗਾ ਐਕਚੁਅਲੀ। ਅਸੀਂ ਐਕਸਪੈਕਟ ਕਰਦੇ ਸੀ ਵੀ ਸ਼ਾਇਦ ਹਾਫ ਅ ਪੁਆਇੰਟ, ਲਾਈਕ 50 ਬਿਪਸ ਦਾ ਕਰਨਗੇ rate cut, but 0.25 is still acceptable, not bad considering what is going on in the market. So ਇਸ ਵੇਲੇ ਅਸੀਂ ਕਹਿ ਸਕਦੇ ਵੀ ਚਲੋ ਕੁਛ ਤੇ ਕੁਛ ਮਿਲਿਆ।
ਇਹ ਕੀ ਸਿਗਨੀਫਾਈ ਕਰਦਾ ਹੈ ਹੁਣ ਅੱਗੇ? ਇਹ ਜਿਹੜੇ ਕੁਆਟਰ ਪਰਸੈਂਟ ਜਿਹੜਾ ਇੰਟਰਸਟ ਰੇਟ ਘੱਟ ਹੋਇਆ ਆ, ਇਹਦਾ ਇਫੈਕਟ ਆਪਾਂ ਕੀ ਦੇਖਾਂਗੇ ਜਾਂ ਕਦੋਂ ਤੱਕ ਦੇਖਾਂਗੇ? ਕਿਉਂਕਿ ਇਹਦੇ ਨਾਲ ਉਹਨਾਂ ਨੇ ਇਹ ਵੀ ਆਖਿਆ ਨਾ ਵੀ ਇਸ ਸਾਲ 'ਚ ਦੋ ਵਾਰੀ ਹੋਰ ਜਿਹੜੇ ਆ ਰੇਟ ਕੱਟ ਜਿਹੜੇ ਉਹ ਆਉਣਗੇ। ਆਪਾਂ ਅਜ਼ਿਊਮ ਕਰੀਏ ਵੀ ਕੁਆਟਰ ਕੁਆਟਰ ਪਰਸੈਂਟ ਆ ਜਾਂ ਅੱਧਾ ਅੱਧਾ ਪਰਸੈਂਟ ਵੀ ਹੋ ਸਕਦੇ ਆ?
ਸੋ ਜਿਵੇਂ ਸਾਡੇ ਗੇਮ ਦੇ ਵਿੱਚ ਇੱਕ ਰੈਫਰੀ ਹੁੰਦਾ, ਉਹ ਸਾਰੀ ਚੀਜ਼ ਨੂੰ ਕਰਦਾ ਵੀ ਆਹ ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਇਸੇ ਤਰ੍ਹਾਂ ਇਕਨੋਮੀ ਦਾ ਰੈਫਰੀ ਫੈਡ ਆ। ਇਹਨਾਂ ਦੀ ਕਹ ਲਓ ਵੀ ਜਿਹੜੀ ਰਿਸਪੌਂਸਿਬਿਲਟੀ ਹੈਗੀ ਆ ਵੀ ਮੇਕ ਸ਼ੋਰ ਵੀ ਜਿਹੜੀ ਇਕਨੋਮੀ ਹੈਗੀ ਆ ਸਾਡੇ ਅਮਰੀਕਾ ਦੀ ਇੱਥੋਂ ਦੀ, ਇਹ ਸਟੇਬਲ ਰਵੇ, ਜੌਬ ਗਰੋਥ ਵੀ ਥੋੜੀ ਬਹੁਤੀ ਸਟਰੋਂਗ ਰਹੇ। ਇਹਨਾਂ ਦੋ ਚੀਜ਼ਾਂ ਨੂੰ ਮੇਨ ਨੂੰ ਦੇਖ ਕੇ ਫੈਡ ਡਿਸਾਈਡ ਕਰਦਾ ਵੀ ਅਸੀਂ ਰੇਟ ਵਧਾਉਣੇ ਆ, ਘਟਾਉਣੇ ਆ ਜਾਂ ਕੁਝ ਵੀ ਨਹੀਂ ਕਰਨਾ ਹੈਗਾ। ਸੋ ਜਿਹੜੇ ਕਰੰਟ ਹਾਲਾਤ ਹੈਗੇ ਨੇ ਇਸ ਵੇਲੇ, ਸਭ ਅਸੀਂ ਇਕਨੋਮੀ ਦੇ ਜਾਣਦੇ ਵੀ ਹੈਗੇ ਆ। ਇਸ ਦੇ ਵਿੱਚ ਇਨਫਲੇਸ਼ਨ ਦਾ ਵੀ ਬੜਾ ਵੱਡਾ ਰੋਲ ਹੈਗਾ ਵੀ ਇਨਫਲੇਸ਼ਨ ਵੀ ਜ਼ਿਆਦਾ ਨਾ ਵਧੇ।
ਕਿਉਂਕਿ ਹਰ ਇੱਕ ਜਣਾ ਇੰਤਜ਼ਾਰ ਦੇ ਵਿੱਚ ਸੀਗਾ ਵੀ ਰੇਟ ਕੱਟਸ ਹੋਣਗੇ ਤੇ ਸਾਡੇ ਇੰਟਰਸਟ ਰੇਟਸ ਘਟਣਗੇ। ਕਦੋਂ ਕੁ ਅਸਰ ਆਪਾਂ ਨੂੰ ਦਿਖੂਗਾ ਜਾਂ ਨਾਲ ਦੇ ਨਾਲ ਹੀ ਅਸਰ ਆ ਜਾਂਦਾ?
ਇਹਦਾ ਜਿਹੜਾ ਫਰਕ ਹੈਗਾ ਰਾਇਨ ਭਾਜੀ, ਉਹ ਸਾਨੂੰ ਆਉਣ ਵਾਲੇ ਸਮੇਂ 'ਚ ਨਜ਼ਰ ਆਊਗਾ। ਬਟ ਹੈਵਿੰਗ ਸੈਡ that, ਮੈਂ ਵੀ ਇਹ ਵੀ ਦੱਸਣਾ ਚਾਹੁੰਦਾ ਕਿ ਪਿਛਲੇ ਕਾਫੀ ਕਹ ਲਓ ਵੀ ਹੁਣ ਕੁਛ ਇੱਕ ਸਮੇਂ ਤੋਂ ਨਾ ਵਿਆਜ ਜਿਹੜੇ ਹੈਗੇ ਆ, ਉਹ ਉਹਨਾਂ ਨੇ ਆਪਣਾ ਰੁਖ ਜਿਹੜਾ ਉਹ ਇਸ ਪਾਸੇ ਨੂੰ ਕਰ ਲਿਆ ਵੀ ਹੁਣ ਥੱਲੇ ਨੂੰ ਜਾਈਏ ਆਪਾਂ, ਜਾਂ ਉਹ ਥੱਲੇ ਨੂੰ ਆਉਣੇ ਸ਼ੁਰੂ ਹੋ ਚੁੱਕੇ ਨੇ। ਕਿੱਥੇ ਤੱਕ ਜਾਣਗੇ, ਕਿੱਥੇ ਜਾ ਕੇ ਰੁਕਣਗੇ, ਇਹ ਅਸੀਂ ਕਹਿ ਨਹੀਂ ਸਕਦੇ।
ਇਸ ਟਾਈਮ ਮਾਰਗੇਜ ਦੇ ਰੇਟਸ ਚੱਲ ਕੀ ਰਹੇ ਆ ਮੋਹਨ ਚੀਮਾ ਜੀ? ਜਿੱਦਾਂ ਸੈਂਟਰਲ ਬੈਂਕ ਵਾਲੇ ਆਪਾਂ 4, 4.25 ਦੇਖਦੇ ਆ, ਇੱਥੇ ਕਿੰਨਾ ਆ? 6 ਦੇ ਇਰਦ ਗਿਰਦ ਆ, 6 ਤੋਂ ਉੱਤੇ ਆ ਜਾਂ ਕਿੱਥੇ ਕੁ ਚੱਲ ਰਿਹਾ?
ਦੇਖੋ, ਜਿਹੜੇ ਤੇ FHA loan ਹੈਗੇ ਆ, ਉਹ ਅਰਾਊਂਡ ਬਿਲੋ 6% ਤੁਹਾਨੂੰ ਮਿਲ ਸਕਦਾ ਹਜੇ ਵੀ।
Well qualified.
FHA loan ਜਿਹੜੇ ਹੈਗੇ ਆ, ਜਿਹੜੇ ਗਵਰਨਮੈਂਟ ਸਪਾਂਸਰਡ, ਜਿਹੜੇ ਫੈਡਰਲ ਹਾਊਸਿੰਗ ਅਥਾਰਟੀ ਦੇ ਰਾਹੀਂ ਹੁੰਦੇ ਆ, ਉਹ ਦੇ you can get it below 6%। ਜਿਹੜੇ ਕਨਵੈਨਸ਼ਨਲ ਹੈਗੇ ਆ, ਉਹ 6 ਦੇ ਆਧਾਰ ਤੇ ਚੱਲ ਰਹੇ ਆ, 6 and a quarter, 6 and a half.
6 base ਆ।
ਹਾਂਜੀ, ਬੇਸ ਜਿਹੜਾ ਹੈਗਾ 6 ਤੇ 6 ਐਂਡ ਹਾਫ ਦੇ ਵਿੱਚ ਚੱਲ ਰਿਹਾ। ਤੇ ਇਹਦੇ ਵਿੱਚ ਆਹ ਚੀਜ਼ਾਂ ਬਹੁਤ ਡਿਪੈਂਡ ਕਰਦੀਆਂ ਵੀ ਹਰ ਇੱਕ, ਦੇਖੋ, ਦੋ ਬੰਦਿਆਂ ਨੂੰ ਸੇਮ ਰੇਟ ਨਹੀਂ ਮਿਲਣਾ, ਕਿਉਂਕਿ ਦੋ ਬੰਦਿਆਂ ਦਾ ਕ੍ਰੈਡਿਟ ਸੇਮ ਨਹੀਂ ਹੈਗਾ, ਇਨਕਮ ਸੇਮ ਨਹੀਂ ਹੈਗੀ, ਜੌਬ ਸਟੇਬਿਲਿਟੀ ਸੇਮ ਨਹੀਂ ਹੈਗੀ, ਡਾਊਨ ਪੇਮੈਂਟ ਡਿਫਰੈਂਟ ਡਿਫਰੈਂਟ ਹੈਗੀ ਹੈ। ਬਟ ਆ ਜਿਹੜੀ ਰੇਂਜ ਹੈਗੀ ਹੈ, this is where it is. ਅਸੀਂ ਪਹਿਲਾਂ 7, 7.5 ਤੋਂ ਹੀ ਪਹੁੰਚ ਗਏ ਸੀਗੇ ਰੇਟ, ਉਹ ਘਟ ਘਟ ਰਹੇ ਹੈ। ਯਾਨੀ ਕਿ ਹੁਣ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਥੋੜੇ ਹੋਰ ਥੱਲੇ ਨੂੰ ਜਾਣਗੇ। ਦੇਖੋ, ਜਿਹੜੇ ਤੇ ਫਸਟ ਟਾਈਮ ਹੋਮ ਬਾਇਰਸ ਹੈ, I would recommend them that you should think about buying a home now, don't wait.
ਨਵੇਂ ਘਰ?
ਹਾਂ, ਜਿਹੜੇ ਨਵੇਂ ਘਰਾਂ ਨੂੰ ਮੈਂ ਜ਼ਿਆਦਾ ਪ੍ਰੈਫਰੈਂਸ ਤਾਂ ਦਿੰਦਾ ਹੈਗਾ ਕਿ ਉਹ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ। ਸਾਡੀ ਕੰਪਨੀ ਕਾਫੀ ਬਿਲਡਰਸ ਨਾਲ ਕੰਮ ਕਰਦੀ ਹੈ, ਅਸੀਂ ਜਾ ਕੇ ਉਹਨਾਂ ਨਾਲ ਤੁਹਾਡੇ ਨਾਲ ਜਾਵਾਂਗੇ। ਹਾਂ, ਜਿਹੜੇ ਫਸਟ ਟਾਈਮ ਹੋਮ ਬਾਇਰਸ ਹੈਗੇ ਆ, ਉਹਨਾਂ ਵਾਸਤੇ ਇਹ ਸਮਾਂ ਵਧੀਆ ਹੈਗਾ।
ਜਿਹੜੇ ਇਨਵੈਸਟਰਸ ਹੈਗੇ ਆ, ਇਨਵੈਸਟਰਸ ਜਿਹੜੇ ਹੁਣ ਘਰ ਸਸਤੇ ਸਸਤੇ ਵਿਕ ਰਹੇ ਆ, ਉਹ ਵੀ ਪਿਕ ਕਰੀ ਜਾ ਰਹੇ ਆ। ਉਹ ਕਹਿੰਦੇ ਵੀ ਇਹ ਘਰ ਦਾ ਮੈਨੂੰ 2,500-3,000 ਕਿਰਾਇਆ ਆ ਜਾਊਗਾ, ਮੈਂ ਹੋਰ ਕੀ ਲੈਣਾ, ਮੈਨੂੰ ਤੁਸੀਂ ਆਹੀ ਲਾ ਦਿਓ।
ਹੂੰ ਹੂੰ ਹੂੰ
So new home builds at this time, not a bad idea to buy.
ਠੀਕ ਹੈ।
ਕੱਲ ਨੂੰ ਜੇ ਘਟੇ, ਰਾਜਵੀਰ ਭਾਜੀ, ਜੇ ਘਟਨੇ ਆ ਤੇ ਵਿਆਜ ਹੀ ਘਟਨੇ ਆ ਘਰਾਂ ਦੇ ਪ੍ਰਾਈਸਿਸ। ਜੇ ਕੁਝ ਫਰਕ ਪਿਆ ਵੀ ਤਾਂ ਬੜਾ ਮਾਮੂਲੀ ਜਿਹਾ ਫਰਕ ਪਊਗਾ, ਬਹੁਤ ਜ਼ਿਆਦਾ ਸਿਗਨੀਫੀਕੈਂਟਲੀ ਦੀ ਕਹ ਲਓ ਵੀ ਲੱਖਾਂ ਲੱਖ ਲੱਖ 2-2 ਲੱਖ ਡਾਲਰ ਘਟ ਜਾਣਗੇ ਪ੍ਰਾਈਸਿਸ, ਉਹ ਗੱਲ ਨਹੀਂ ਹੋਣੀ।
ਆਪਾਂ ਹੁਣ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਘਰ ਬਾਏ ਕਰਨਾ ਚਾਹੁੰਦੇ ਨੇ। ਜੇ ਉਹਨਾਂ ਕੋਲ 20% ਇਸ ਟਾਈਮ ਡਾਊਨ ਨਹੀਂ ਵੀ ਹੈਗਾ, ਤਾਂ ਕੀ ਉਹਨਾਂ ਦੇ ਕੋਲ ਫਿਰ ਵੀ ਆਪਸ਼ਨਸ ਹੈਗੀ?
ਦੇਖੋ, ਜਿੱਥੋਂ ਤੱਕ ਦੇ ਬਾਇੰਗ ਆਪਸ਼ਨਸ ਦੀ ਗੱਲ ਹੈਗੀ ਹੈ, it is not necessary ਕਿ ਤੁਹਾਡੇ ਕੋਲ 20% ਡਾਊਨ ਹੋਵੇ ਤੇ ਤਾਂ ਹੀ ਤੁਸੀਂ ਘਰ ਲੈ ਸਕਦੇ ਹੋ। ਮਿਨੀਮਮ ਡਾਊਨ ਪੇਮੈਂਟ ਕਨਵੈਨਸ਼ਨਲ ਦੇ ਵਿੱਚ 3% ਦੀ ਵੀ ਹੈਗੀ ਹੈ। ਤੁਸੀਂ ਇੱਥੇ 3% ਦੇ ਕੇ ਹਾਂਜੀ, ਕਰ ਰਹੇ ਹਾਂ ਜੀ, ਹਾਂਜੀ।
ਹੁੰਦੇ ਨੇ ਇਸ ਟਾਈਮ ਲੋਨ 3% ਤੇ? ਠੀਕ ਹੈ।
ਹਾਂ, 3% ਤੁਹਾਡੀ ਇਨਕਮ ਚਾਹੀਦੀ ਹੈ, ਪੇਮੈਂਟ ਵੱਧ ਬਣੂਗੀ 3%, ਪਰ ਲੋਨ ਹੋ ਜਾਂਦੇ ਜਿਹੜੇ ਕੁਆਲੀਫਾਈ ਕਰਦੇ ਆ ਬਾਰੋਵਰਸ ਨਾ।
ਓਕੇ। ਠੀਕ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Punjabi radio USA, Punjabi TV USA ਸੁਣ ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਸਾਡੇ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ। ਗੱਲਬਾਤ ਅੱਜ ਜਿਹੜੀ ਉਹ ਕਰਾਂਗੇ ਮਾਰਗੇਜ, ਰੀਅਲ ਏਸਟੇਟ ਦੀ ਦੁਨੀਆ ਦੇ ਬਾਰੇ। ਗੱਲਬਾਤ ਕਰਨ ਦੇ ਲਈ ਆਪਣੇ ਨਾਲ ਇਸ ਟਾਈਮ ਪਹੁੰਚ ਚੁੱਕੇ ਨੇ ਜ਼ੈਂਡਰ ਮਾਰਗੇਜ ਅਤੇ ਰੀਅਲ ਏਸਟੇਟ ਤੋਂ ਮੋਹਨ ਸਿੰਘ ਚੀਮਾ ਜੀ। ਮੋਹਨ ਚੀਮਾ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ।
ਭਾਈ ਸਤਿ ਸ਼੍ਰੀ ਅਕਾਲ ਜੀ। ਆਪ ਜੀ ਨੂੰ ਅਤੇ Punjabi Radio USA ਨਾਲ ਜੁੜੇ ਸਭ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੋਹਨ ਚੀਮਾ ਜੀ, ਗੱਲਬਾਤ ਕਰਾਂਗੇ ਇੰਟਰਸਟ ਰੇਟਸ ਦੀ, ਮਾਰਗੇਜ ਦੀ, ਰੀਅਲ ਏਸਟੇਟ ਦੀ ਦੁਨੀਆ ਦੀ, ਹੋਮ ਬਾਇਰ, ਸੈਲਿੰਗ, ਸਾਰੇ ਇੱਕ ਚੀਜ਼ ਦੀ। ਉਸ ਤੋਂ ਪਹਿਲਾਂ ਆਈਡੀਜ਼ ਸ਼ੇਅਰ ਕਰ ਲਿਓ ਆਪਣੀਆਂ।
ਹਾਂਜੀ, ਬਿਲਕੁਲ ਜੀ। ਸੋ ਜਿਹੜੀ ਤੇ ਮੇਰੀ ਲੋਨ ਦੀ ਆਈਡੀ ਹੈਗੀ ਹੈ ਜ਼ੈਂਡਰ ਮਾਰਗੇਜ ਨਾਲ, ਉਹ ਹੈਗੀ ਹੈ ਜੀ NMLS ID number 698952। ਇਸ ਦੇ ਨਾਲ ਨਾਲ ਜਿਹੜਾ ਅਸੀਂ ਰੀਅਲ ਏਸਟੇਟ ਦਾ ਕੰਮ ਕਰਨੇ ਆ ਜ਼ੈਂਡਰ ਰੀਅਲ ਏਸਟੇਟ ਨਾਲ, ਉਸ ਦਾ ਜਿਹੜਾ DRE number ਹੈਗਾ ਮੇਰਾ ਜੀ, ਉਹ ਹੈਗਾ 02067197। ਇਸ ਦੇ ਨਾਲ ਨਾਲ ਜਿਹੜੀ ਕੰਪਨੀ ਦੀ ਆਈਡੀਜ਼ ਹੈਗੀਆਂ Zander Mortgage and Real Estate Inc, ਇਹਦੀ ਜਿਹੜਾ DRE number ਹੈਗਾ, ਉਹ ਹੈਗਾ 02083716। ਇਸ ਦੇ ਨਾਲ ਨਾਲ ਜਿਹੜਾ ਸਾਡਾ NMLS ID number ਹੈਗਾ, ਉਹ ਹੈਗਾ ਜੀ 1825688 ਜੀ।
ਮੋਹਨ ਚੀਮਾ ਜੀ, ਅੱਜ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਫੈਡ ਨੇ ਕੁਆਟਰ ਪਰਸੈਂਟ ਇੰਟਰਸਟ ਰੇਟ ਘਟਾਤਾ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਹ ਸੁਣ ਕੇ ਕਿੱਦਾਂ ਦਾ ਲੱਗਾ?
<laughs> ਦੇਖੋ ਜੀ, ਬਹੁਤ ਅੱਛਾ ਲੱਗਾ। ਐਕਚੁਅਲੀ ਅਸੀਂ ਐਕਸਪੈਕਟ ਕਰਦੇ ਸੀ ਵੀ ਸ਼ਾਇਦ ਹਾਫ ਅ ਪੁਆਇੰਟ, ਲਾਈਕ 50 ਬਿਪਸ ਦਾ ਕਰਨਗੇ rate cut, but 0.25 is still acceptable, not bad considering what is going on in the market. So ਇਸ ਵੇਲੇ ਅਸੀਂ ਕਹਿ ਸਕਦੇ ਵੀ ਚਲੋ ਕੁਛ ਤੇ ਕੁਛ ਮਿਲਿਆ। So it's not a bad move.
<laughs> ਠੀਕ ਹੈ।
It's a good thing for ਕਹ ਲਓ ਵੀ overall for the market.
ਇਹ ਕੀ ਸਿਗਨੀਫਾਈ ਕਰਦਾ ਹੈ? ਹੁਣ ਅੱਗੇ ਇਹ ਜਿਹੜੇ ਕੁਆਟਰ ਪਰਸੈਂਟ ਜਿਹੜਾ ਇੰਟਰਸਟ ਰੇਟ ਘੱਟ ਹੋਇਆ ਆ, ਇਹਦਾ ਇਫੈਕਟ ਆਪਾਂ ਕੀ ਦੇਖਾਂਗੇ ਜਾਂ ਕਦੋਂ ਤੱਕ ਦੇਖਾਂਗੇ?
ਹਾਂਜੀ।
ਕਿਉਂਕਿ ਇਹਦੇ ਨਾਲ ਉਹਨਾਂ ਨੇ ਇਹ ਵੀ ਆਖਿਆ ਨਾ ਵੀ ਇਸ ਸਾਲ 'ਚ ਦੋ ਵਾਰੀ ਹੋਰ ਜਿਹੜੇ ਆ ਰੇਟ ਕੱਟ ਜਿਹੜੇ ਉਹ ਆਉਣਗੇ। ਆਪਾਂ ਅਜ਼ਿਊਮ ਕਰੀਏ ਵੀ ਕੁਆਟਰ ਕੁਆਟਰ ਪਰਸੈਂਟ ਆ ਜਾਂ ਅੱਧਾ ਅੱਧਾ ਪਰਸੈਂਟ ਵੀ ਹੋ ਸਕਦੇ ਆ।
ਹਾਂਜੀ। ਸੋ ਰਾਜ ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਛੋਟੀ ਜਿਹੜੀ ਗੱਲਬਾਤ ਪਹਿਲਾਂ ਇਹ ਦੱਸ ਦਿਆਂ ਵੀ ਫੈਡ ਦਾ ਰੋਲ ਹੈ ਕੀ ਹੈਗਾ ਐਕਚੁਅਲੀ ਨਾ।
ਜ਼ਰੂਰ।
ਸੋ ਜਿਵੇਂ ਸਾਡੇ ਗੇਮ ਦੇ ਵਿੱਚ ਇੱਕ ਰੈਫਰੀ ਹੁੰਦਾ, ਉਹ ਸਾਰੀ ਚੀਜ਼ ਨੂੰ ਕਰਦਾ ਵੀ ਆਹ ਇਦਾਂ ਨਹੀਂ ਕਰਨਾ, ਇਦਾਂ ਨਹੀਂ ਕਰਨਾ। ਇਸੇ ਤਰ੍ਹਾਂ ਇਕਨੋਮੀ ਦਾ ਰੈਫਰੀ ਫੈਡ ਹੈਗਾ।
ਠੀਕ ਹੈ।
ਸੋ ਇਹਨਾਂ ਦੀ ਕਹ ਲਓ ਵੀ ਜਿਹੜੀ ਰਿਸਪੌਂਸਿਬਿਲਟੀ ਹੈਗੀ ਆ ਵੀ ਮੇਕ ਸ਼ੋਰ ਵੀ ਜਿਹੜੀ ਇਕਨੋਮੀ ਹੈਗੀ ਆ ਸਾਡੇ ਅਮਰੀਕਾ ਦੀ ਇੱਥੋਂ ਦੀ, ਇਹ ਸਟੇਬਲ ਰਵੇ, ਜੌਬ ਗਰੋਥ ਵੀ ਥੋੜੀ ਬਹੁਤੀ ਸਟਰੋਂਗ ਰਹੇ। ਇਹਨਾਂ ਦੋ ਚੀਜ਼ਾਂ ਨੂੰ ਮੇਨ ਨੂੰ ਦੇਖ ਕੇ ਫੈਡ ਡਿਸਾਈਡ ਕਰਦਾ ਵੀ ਅਸੀਂ ਰੇਟ ਵਧਾਉਣੇ ਆ, ਘਟਾਉਣੇ ਆ ਜਾਂ ਕੁਝ ਵੀ ਨਹੀਂ ਕਰਨਾ ਹੈਗਾ।
ਜਾਂ ਘਟਾਉਣੇ।
ਸੋ ਜਿਹੜੇ ਕਰੰਟ ਹਾਲਾਤ ਹੈਗੇ ਨੇ ਇਸ ਵੇਲੇ, ਸਭ ਅਸੀਂ ਇਕਨੋਮੀ ਦੇ ਜਾਣਦੇ ਵੀ ਹੈਗੇ ਆ। ਇਸ ਦੇ ਵਿੱਚ ਇਨਫਲੇਸ਼ਨ ਦਾ ਵੀ ਬੜਾ ਵੱਡਾ ਰੋਲ ਹੈਗਾ ਵੀ ਇਨਫਲੇਸ਼ਨ ਵੀ ਜ਼ਿਆਦਾ ਨਾ ਵਧੇ।
ਹੂੰ ਹੂੰ ਹੂੰ
ਹੁਣ ਜਿਹੜੇ ਫੈਕਟਰ ਇਹਨਾਂ ਨੇ ਕੰਸੀਡਰ ਕੀਤੇ ਸੀ, ਸਲੋ ਜੌਬ ਗਰੋਥ ਹੋ ਗਈ, ਹਨਾ, ਇਨਫਲੇਸ਼ਨ ਥੋੜੀ ਬਹੁਤੀ ਕੰਟਰੋਲ ਦੇ ਵਿੱਚ ਹੈਗੀ ਹੈ।
3% ਤੋਂ ਥੱਲੇ ਆ।
ਵੀ ਥੋੜੀ ਬਹੁਤੀ ਚਲੋ।
ਚਾਹੁੰਦੇ ਦੋ ਹੁੰਦੇ ਆ, ਪਰ ਚਲੋ ਕਹਿੰਦੇ ਤਿੰਨ ਵੀ ਆ, ਚੱਲ ਜੂ।
ਹਾਂਜੀ। ਸੋ ਇਹ ਜਿਹੜੇ ਦੋ ਤਿੰਨ ਪੁਆਇੰਟਸ ਨੂੰ ਇਹਨਾਂ ਨੇ ਦੇਖਿਆ ਵੀ ਇਹਦੇ ਹਿਸਾਬ ਨਾਲ ਜਿਹੜੀ ਹੈਗੀ ਆ ਵੀ ਇਸ ਵੇਲੇ ਜਿਹੜਾ ਹੈਗਾ ਉਹ ਰੇਟ ਕੱਟ ਬਣਦਾ ਹੈਗਾ। ਬਟ ਇਸ ਤੋਂ ਵੀ ਜਿਹੜੀ ਉੱਪਰ ਵਾਲੀ ਗੱਲ ਇਹ ਹੈਗੀ ਹੈ ਵੀ ਫੈਡ ਦੀ ਫਿਊਚਰ ਗਾਈਡੈਂਸ ਕੀ ਹੈਗੀ ਹੈ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸੋਚ ਕੀ ਹੈਗੀ।
ਉਹ ਥੋੜੀ ਦੱਸਤੀ ਇਹਨਾਂ ਨੇ।
ਹਾਂ, ਉਹ ਇਹਨਾਂ ਨੇ ਅੱਜ ਜਿਹੜੀ ਕਿਹਾ ਸੀਗਾ ਵੀ ਅਸੀਂ ਚਲੋ ਅੱਜ ਤੇ 0.25 ਜਾਂ 25 ਬੇਸਿਸ ਪੁਆਇੰਟ ਨੂੰ ਅਸੀਂ ਘਟਾ ਦਿੰਦੇ ਹਾਂ, ਬਟ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਲਓ ਵੀ ਜਿਹੜੀਆਂ ਹੋਰ ਦੋ ਰੇਟ ਕੱਟਸ ਹੋਣਗੀਆਂ ਇਸ ਸਾਲ ਦੇ ਵਿੱਚ ਅਸੀਂ ਕਰਾਂਗੇ।
ਹੂੰ ਹੂੰ
ਇਹਦਾ ਮਤਲਬ ਵੀ ਫੈਡ ਹੁਣ ਇਸ ਗੱਲ ਨੂੰ ਸਮਝਦਾ ਵੀ ਇਹ ਜਿਹੜੇ ਰੇਟ ਕੱਟ ਸਾਨੂੰ ਕਰਨੇ ਪੈਣੇ ਹੈਗੇ ਆ, ਅਦਰਵਾਈਜ਼ ਇਕਨੋਮੀ ਜਿਹੜੀ ਹੈਗੀ ਆ ਉਹ ਕਿਤੇ ਨਹੀਂ ਜਾਣੀ ਤੇ ਡਾਵਾਂਡੋਲ ਹੋ ਸਕਦੀ ਹੈਗੀ ਹੈ।
ਹੂੰ ਹੂੰ ਵੀ ਸਟੈਗਨੈਂਟ ਹੋ ਜੂ, ਡੈੱਡ ਹੋ ਜੂ।
ਹਾਂਜੀ। ਸੋ ਇਸ ਦਾ ਜਿਹੜਾ ਫਿਊਚਰ ਦਾ ਜਿਹੜੀ ਅਸੀਂ ਗੱਲ ਸੁਣਨਾ ਚਾਹੁੰਦੇ ਸੀ, ਸਾਨੂੰ ਇਹ ਨਹੀਂ ਸੀਗਾ ਵੀ ਅੱਜ ਤੁਸੀਂ 0.25 ਕੀਤਾ ਜਾਂ 0.5 ਕੀਤਾ। ਸਾਨੂੰ ਇਹਦਾ ਇੰਨਾ ਜਾਣ ਸੀਗਾ, ਸਾਨੂੰ ਇੰਨਾ ਪਤਾ ਵੀ ਸੀਗਾ ਕੁਝ ਨਾ ਕੁਝ ਅੱਜ ਹੋਣਾ, ਉਹ ਹੋ ਗਿਆ। ਬਟ ਜਿਹੜੀ ਉਹਨਾਂ ਨੇ ਫਿਊਚਰ ਗਾਈਡੈਂਸ ਦਿੱਤੀ ਹੈਗੀ ਹੈ, ਉਹ ਜ਼ਿਆਦਾ ਇਸ ਵੇਲੇ ਅਸੀਂ ਜਿਹੜਾ ਕੋਈ ਉਹਦੇ ਬਾਰੇ ਅਸੀਂ ਜ਼ਿਆਦਾ ਸੋਚ ਰਹੇ ਹਾਂ ਵੀ ਸਾਡਾ ਐਕਚੁਅਲੀ ਫਿਊਚਰ ਹੈ ਕੀ ਹੈਗਾ, ਵੀ ਅਸੀਂ ਬਸ ਇੱਥੇ ਰੁਕ ਜਾਣਾ ਕਿ ਆਉਣ ਵਾਲੀ ਜਿਹੜੀਆਂ ਦੋ ਰੇਟ ਕੱਟਸ ਹੋਰ ਹੈਗੀਆਂ ਵੀ ਉਹ ਵੀ ਆਉਣਗੀਆਂ।
ਅੱਛਾ, ਹੁਣ ਇਹ ਜਿਹੜਾ ਸੈਂਟਰਲ ਬੈਂਕ ਨੇ ਮਨੀ ਦੇਣੀ ਆ ਆਮ ਬੈਂਕਾਂ ਤੋਂ ਜਾਂ ਆਮ ਲੈਂਡਰਸ ਨੂੰ, ਜਿਨ੍ਹਾਂ ਤੋਂ ਆਪਾਂ ਇਵੈਂਚੁਅਲੀ ਜਿਹੜੇ ਘਰਾਂ ਦੇ ਲੋਨਸ ਜਾਂ ਜਿਹੜੇ ਵੀ ਕੋਈ ਲੋਨਸ ਲੈਣੇ ਉਹ ਲੈਂਦੇ ਆ, ਉਹ ਹੁਣ 4% ਦੇ ਉੱਤੇ ਆ ਗਈ ਆ, ਜਿਹੜਾ ਸੈਂਟਰਲ ਬੈਂਕ ਤੋਂ ਦੂਜੇ ਬੈਂਕਾਂ ਨੂੰ।
ਹਾਂਜੀ, ਦੇਖੋ, ਇਹ ਜਿਹੜਾ ਫੈਡ ਦਾ ਰੇਟ ਕਿਹੜਾ, ਇਹ ਓਵਰਨਾਈਟ ਰੇਟ ਨੂੰ ਕੰਟਰੋਲ ਕਰਦਾ ਹੈਗਾ ਵੀ ਜਿਹੜਾ ਅੱਜ ਰਾਤ ਦਾ ਰੇਟ ਹੈਗਾ ਨਾ, ਉਸ ਦਿਨ ਨੂੰ ਕੰਟਰੋਲ ਕਰਨਾ ਹੈਗਾ। So you are right, it is right about that. 4% ਦੇ ਲਾਗੇ ਸਾਗੇ।
ਠੀਕ ਹੈ, ਤੇ ਇਹਦਾ ਆਪਾਂ ਕਿਉਂਕਿ ਹਰ ਇੱਕ ਜਣਾ ਇੰਤਜ਼ਾਰ ਦੇ ਵਿੱਚ ਸੀਗਾ ਵੀ ਰੇਟ ਕੱਟਸ ਹੋਣਗੇ ਤੇ ਸਾਡੇ ਇੰਟਰਸਟ ਰੇਟਸ ਘਟਣਗੇ। ਕਦੋਂ ਕੁ ਅਸਰ ਆਪਾਂ ਨੂੰ ਦਿਖੂਗਾ ਜਾਂ ਨਾਲ ਦੇ ਨਾਲ ਹੀ ਅਸਰ ਆ ਜਾਂਦਾ ਹੈ?
ਹਾਂਜੀ, ਦੇਖੋ, ਐਕਚੁਅਲੀ ਲਾਟ ਆਫ ਟਾਈਮਸ ਜਿਹੜੇ ਮਾਰਗੇਜ ਰੇਟਸ ਹੈਗੇ ਆ, ਤੁਸੀਂ ਸੁਣੋ ਕਦੀ ਨਿਊਜ਼ ਦੇ ਵਿੱਚ ਲਿਖੇ, they already priced in, ਵੀ ਜਿਵੇਂ ਕਹਿੰਦੇ ਸਾਡਾ ਪੇਪਰ ਲੀਕ ਹੋ ਗਿਆ।
ਹੂੰ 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 ਹੂੰ
ਇਹ ਗੱਲ ਤਾਂ ਸੇਮ ਹੀ ਹੈਗੀ ਹੈ। ਸਭ ਨੂੰ ਪਤਾ ਸੀ ਵੀ ਅੱਜ ਰੇਟ ਕੱਟ ਹੋਣਾ, ਇਹ ਨਹੀਂ ਪਤਾ ਸੀ ਵੀ ਕਿੰਨਾ ਹੋਣਾ। ਠੀਕ ਹੈ ਨਾ? ਉਹਦੇ ਕਾਰਨ ਜਿਹੜੀ ਮਾਰਕੀਟ ਹੈਗੀ, it has already priced in. ਤੇ ਜਿਹੜੇ ਘਰਾਂ ਦੇ ਵਿਆਜ ਆ, ਤੁਸੀਂ ਅੱਜ ਇਹ ਨਹੀਂ ਹੈਗਾ ਇੱਕਦਮ ਡ੍ਰੌਪ ਕਰ ਗਏ ਜਾਂ ਬਹੁਤ ਜ਼ਿਆਦਾ ਫਰਕ ਪੈ ਗਿਆ। ਜਿਹੜੇ ਮਾਰਗੇਜ ਰੇਟਸ ਆ, they are connected with the, of course, the assumption ਵੀ ਜਿਹੜੇ ਫੈਡ ਦੇ ਰੇਟਸ ਹੈਗੇ ਆ, ਜੇ ਕੁਆਟਰ ਕਰਾਇਆ ਜਾਂ 50, ਉਹਨਾਂ ਥੋੜਾ ਬਹੁਤਾ ਤਾਲੁਕਾਤ, ਪਰ ਇੰਨਾ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਉਹਨਾਂ ਨਾਲ ਤਾਲੁਕਾਤ ਹੈਗਾ।
ਠੀਕ ਹੈ।
Over time, yes. With time, yes. So ਇਹਦਾ ਜਿਹੜਾ ਫਰਕ ਹੈਗਾ ਰਾਜਨ ਭਾਜੀ, ਉਹ ਸਾਨੂੰ ਆਉਣ ਵਾਲੇ ਸਮੇਂ 'ਚ ਨਜ਼ਰ ਆਊਗਾ। ਬਟ ਹੈਵਿੰਗ ਸੈਡ that, ਮੈਂ ਵੀ ਇਹ ਵੀ ਦੱਸਣਾ ਚਾਹੁੰਦਾ ਵੀ ਆ ਪਿਛਲੇ ਕਾਫੀ ਕਹ ਲਓ ਵੀ ਹੁਣ ਕੁਛ ਇੱਕ ਸਮੇਂ ਤੋਂ ਨਾ ਵਿਆਜ ਜਿਹੜੇ ਹੈਗੇ ਆ, ਉਹ ਉਹਨਾਂ ਨੇ ਆਪਣਾ ਰੁਖ ਜਿਹੜਾ ਉਹ ਇਸ ਪਾਸੇ ਨੂੰ ਕਰ ਲਿਆ ਵੀ ਹੁਣ ਥੱਲੇ ਨੂੰ ਜਾਈਏ ਆਪਾਂ, ਜਾਂ ਉਹ ਥੱਲੇ ਨੂੰ ਆਉਣੇ ਸ਼ੁਰੂ ਹੋ ਚੁੱਕੇ ਨੇ। ਕਿੱਥੇ ਤੱਕ ਜਾਣਗੇ, ਕਿੱਥੇ ਜਾ ਕੇ ਰੁਕਣਗੇ, ਇਹ ਅਸੀਂ ਕਹਿ ਨਹੀਂ ਸਕਦੇ। But on a good day, ਵੀ ਜਿਹੜਾ ਮੈਂ ਕਹਿੰਦਾ ਵੀ ਜਿਹੜਾ ਅੱਛਾ ਵਿਆਜ ਕੀ ਹੈਗਾ, ਜੇ ਇਹ ਵਿਆਜ ਘੱਟ ਘਟਾ ਕੇ ਤੇ 4.5 5 ਦੇ ਰੇਂਜ 'ਚ ਜਦੋਂ ਆ ਜਾਏਗਾ ਨਾ, ਉਦੋਂ ਜਿਹੜੀ ਹਾਊਸਿੰਗ ਮਾਰਕੀਟ ਹੈਗਾ, it's going to take a jump. What I mean by that, ਵੀ ਜਦੋਂ ਆਹ ਰੇਟ ਆ ਜਾਏਗਾ, ਫਿਰ ਹਰ ਇੱਕ ਜਿਹੜਾ ਵੀ ਬਾਇਰ ਹੈਗਾ, ਜਿਹਨੇ ਪਿਛਲੇ 1.5 2 ਸਾਲ ਦੇ ਵਿੱਚ ਘਰ ਨਹੀਂ ਲਿਆ ਜਾਂ ਉਹ ਘਬਰਾਉਂਦੇ ਸੀਗੇ ਵੀ ਵਿਆਜ ਬਹੁਤ ਜ਼ਿਆਦਾ ਹੈਗਾ ਵੀ ਅਸੀਂ ਅਜੇ ਨਹੀਂ ਲੈਣਾ, ਫਿਰ ਉਹ ਮਾਰਕੀਟ ਜਾਣਗੇ। ਬਟ ਉਹਦੇ ਜਿਹੜਾ ਇੱਕ ਨੈਗੇਟਿਵ ਇਫੈਕਟ ਆ ਰਾਜਕੁਮਾਰ ਭਾਜੀ, ਉਹ ਇਹ ਹੈਗਾ ਵੀ ਜੇ ਉਹ ਸਾਰੇ ਆਣਗੇ, ਫਿਰ ਜਿਹੜੇ ਘਰਾਂ ਦੀ ਜਿਹੜੀ ਡਿਮਾਂਡ ਆ, ਉਹ ਜਾਣੀ ਹੈ ਵੱਧ।
ਹੂੰ ਹੂੰ
ਯਾਨੀ ਕਿ ਫਿਰ ਕਹ ਲਓ ਵੀ ਜਿਹੜੇ ਮਲਟੀਪਲ ਆਫਰ ਜਿਹਨੂੰ ਅਸੀਂ ਕਹਿੰਦੇ ਆ, ਉਹ ਆਣੇ ਸ਼ੁਰੂ ਹੋ ਜਾਣੀ ਆ। ਫਿਰ ਬਿਡਿੰਗ ਜਿਹਨੂੰ ਕਹਿੰਦੇ, ਬਿਡਿੰਗ ਵਾਰਸ ਜਿਹਨੂੰ ਅਸੀਂ ਕਹਿੰਦੇ ਆ, ਵੀ ਘਰ ਲੋਕੀ ਫਿਰ 50,000, 60,000, ਲੱਖ ਵੀ ਵੱਧ ਦੇਣ ਨੂੰ ਤਿਆਰ ਆ। ਉਹ ਕਹਿੰਦੇ ਵੀ ਅਸੀਂ ਇਹੋ ਘਰ ਲੈਣਾ, ਹੁਣ ਅਸੀਂ ਰੈਡੀ ਹਾਂ ਲੈਣ ਨੂੰ।
ਹੂੰ ਹੂੰ
ਸੋ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਇਹ 'ਚ ਆਪਣੇ ਇਹ ਨਾ ਸੋਚੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਘਰਾਂ ਦੀ ਪ੍ਰਾਈਸਿਸ ਬਹੁਤ ਜ਼ਿਆਦਾ ਥੱਲੇ ਚੱਲ ਜਾਣਗੀਆਂ।
ਹੂੰ ਹੂੰ
ਸਰਪ੍ਰਾਈਜ਼ਿੰਗਲੀ ਇਨਫਲੇਸ਼ਨ, ਜੌਬ ਗਰੋਥ ਜੇ ਘੱਟ ਹੋਣ ਦੇ ਇਹਦੇ ਅਗੇਂਸਟ ਵੀ ਘਰਾਂ ਦੀ ਜਿਹੜੀ ਹਾਊਸਿੰਗ ਮਾਰਕੀਟ ਹੈਗੀ ਹੈ, majority of the cities is still holding steady.
ਠੀਕ ਹੈ।
Some markets have seen some decline, but overall it's doing well. Not bad.
ਠੀਕ ਹੈ, ਉਹ ਚੱਲ ਰਿਹਾ। ਇਸ ਟਾਈਮ ਮਾਰਗੇਜ ਦੇ ਰੇਟਸ ਚੱਲ ਕੀ ਰਹੇ ਆ ਮੋਹਨ ਚੀਮਾ ਜੀ? ਜਿੱਦਾਂ ਸੈਂਟਰਲ ਬੈਂਕ ਵਾਲੇ ਆਪਾਂ 4, 4.25 ਦੇਖਦੇ ਆ, ਇੱਥੇ ਕਿੰਨਾ ਆ? 6 ਦੇ ਇਰਦ ਗਿਰਦ ਆ, 6 ਤੋਂ ਉੱਤੇ ਆ ਜਾਂ ਕਿੱਥੇ ਕੁ ਚੱਲ ਰਿਹਾ?
ਦੇਖੋ, ਜਿਹੜੇ ਤੇ FHA loan ਹੈਗੇ ਆ, ਉਹ ਅਰਾਊਂਡ ਬਿਲੋ 6% ਤੁਹਾਨੂੰ ਮਿਲ ਸਕਦਾ ਹਜੇ ਵੀ।
Well qualified.
FHA loan ਜਿਹੜੇ ਹੈਗੇ ਆ, ਜਿਹੜੇ ਗਵਰਨਮੈਂਟ ਸਪਾਂਸਰਡ, ਜਿਹੜੇ ਫੈਡਰਲ ਹਾਊਸਿੰਗ ਅਥਾਰਟੀ ਦੇ ਰਾਹੀਂ ਹੁੰਦੇ ਆ, ਉਹ ਦੇ you can get it below 6%. ਜਿਹੜੇ ਕਨਵੈਨਸ਼ਨਲ ਹੈਗੇ ਆ, ਉਹ 6 ਦੇ ਆਧਾਰ ਤੇ ਚੱਲ ਰਹੇ ਆ, 6 and a quarter, 6 and half.
6 base ਆ।
ਹਾਂਜੀ, ਬੇਸ ਜਿਹੜਾ ਹੈਗਾ 6 ਤੇ 6 ਐਂਡ ਹਾਫ ਦੇ ਵਿੱਚ ਚੱਲ ਰਿਹਾ।
ਤੇ ਇਹਦੇ ਵਿੱਚ ਆਹ ਚੀਜ਼ਾਂ ਬਹੁਤ ਡਿਪੈਂਡ ਕਰਦੀਆਂ ਵੀ ਹਰ ਇੱਕ, ਦੇਖੋ, ਦੋ ਬੰਦਿਆਂ ਨੂੰ ਸੇਮ ਰੇਟ ਨਹੀਂ ਮਿਲਣਾ, ਕਿਉਂਕਿ ਦੋ ਬੰਦਿਆਂ ਦਾ ਕ੍ਰੈਡਿਟ ਸੇਮ ਨਹੀਂ ਹੈਗਾ, ਇਨਕਮ ਸੇਮ ਨਹੀਂ ਹੈਗੀ, ਜੌਬ ਸਟੇਬਿਲਿਟੀ ਸੇਮ ਨਹੀਂ ਹੈਗੀ, ਡਾਊਨ ਪੇਮੈਂਟ ਡਿਫਰੈਂਟ ਡਿਫਰੈਂਟ ਹੈਗੀ ਹੈ। ਬਟ ਆ ਜਿਹੜੀ ਰੇਂਜ ਹੈਗੀ ਹੈ, this is where it is. ਅਸੀਂ ਪਹਿਲਾਂ 7, 7.5 ਤੋਂ ਵੀ ਪਹੁੰਚ ਗਏ ਸੀਗੇ ਰੇਟ, ਉਹ ਘਟ ਘਟ ਰਹੇ ਹੈ। ਯਾਨੀ ਕਿ ਹੁਣ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਸ਼ਾਇਦ ਥੋੜੇ ਹੋਰ ਥੱਲੇ ਨੂੰ ਜਾਣਗੇ ਜੀ।
ਲਾਸਟ ਜਿਹੜੇ ਇੰਟਰਸਟ ਰੇਟ ਕੱਟਸ ਆ, ਇਲੈਕਸ਼ਨ ਤੋਂ ਐਨ ਪਹਿਲਾਂ ਆਏ ਸੀਗੇ। ਤੇ ਆ ਤਕਰੀਬਨ 1 ਸਾਲ ਬਾਅਦ ਆਪਾਂ ਦੇਖ ਸਕਦੇ ਹਾਂ, ਜਾਂ ਘੱਟੋ ਘੱਟ ਆਪਾਂ ਕਹੀਏ ਵੀ 9-10 ਮਹੀਨਿਆਂ ਬਾਅਦ ਜਾ ਕੇ ਪਹਿਲਾ ਇੰਟਰਸਟ ਰੇਟ ਕੱਟ ਆਪਣੇ ਜਿਹੜੇ ਉਹ ਸਾਹਮਣੇ ਜਿਹੜਾ ਆਇਆ। ਸੋ ਹੋਪਫੁਲੀ ਮਾਰਕੀਟ ਦੇ ਵਿੱਚ ਚਹਿਲ ਕਦਮੀ ਇਹਦੇ ਨਾਲ ਵਧੇ, ਥੋੜੀ ਹਿਲਜੁਲ ਹੋਵੇ, ਕਿਉਂਕਿ ਆਪਾਂ ਤਾਂ ਚਾਹੁੰਦੇ ਵੀ ਯੂਐਸ ਦੀ ਇਕਨੋਮੀ ਗਰੋ ਕਰੇ ਤੇ ਇਕਨੋਮੀ ਗਰੋਥ ਦੇ ਵਿੱਚ ਇਹ ਅਮਰੀਕਨ ਡ੍ਰੀਮ ਦਾ ਇੱਕ ਬੜਾ ਵੱਡਾ ਹਿੱਸਾ ਰਹੂਗਾ। ਇਹਦੇ ਨਾਲ ਰੀਅਲ ਐਸਟੇਟ ਦੇ ਉੱਤੇ ਕੀ ਤੁਸੀਂ ਅਸਰ ਦੇਖਦੇ ਹੋ? ਇਨਵੈਂਟੋਰੀ ਵਧੂਗੀ, ਘਟੂਗੀ ਜਾਂ ਕਿੱਦਾਂ ਹੈ? ਬਾਇਰ ਨਿਕਲੂਗਾ ਥੋੜਾ ਬਹੁਤਾ ਹੁਣ ਬਾਹਰ?
ਦੇਖੋ, ਪਿਛਲੇ ਕੁਝ ਇੱਕ ਸਮੇਂ ਤੋਂ ਅਸੀਂ ਥੋੜੀ ਬਹੁਤੀ ਕਹ ਲਓ ਵੀ ਚਹਿਲ ਪਹਿਲ ਦੇਖੀ ਹੈ ਮਾਰਕੀਟ ਦੇ ਵਿੱਚ। ਜਿਹੜੇ ਸੀਰੀਅਸ ਬਾਇਰਸ ਹੈਗੇ ਆ, ਉਹ ਹੁਣ ਵੇਟ ਨਹੀਂ ਕਰਨਾ ਚਾਹੁੰਦੇ। ਕਾਫੀ ਸਮੇਂ ਤੋਂ ਵੇਟ ਕਰ ਵੀ ਰਹੇ ਨੇ ਉਹ। So they are buying it, ਕਿਉਂਕਿ ਦੇਖੋ, ਜਿਹੜਾ ਤੇ ਬਾਇਰ ਹੈਗਾ, ਐਜੂਕੇਟਡ ਬਾਇਰ ਜਿਹਨੂੰ ਕਹਿ ਲਓ ਜਾਂ ਜਿਹੜਾ ਗੱਲ ਨੂੰ ਸਮਝਦਾ, ਉਹਨਾਂ ਨੂੰ ਇਹ ਜ਼ਰੂਰ ਸਮਝ ਹੈਗੀ ਹੈ ਵੀ ਹਜੇ ਜਿਹੜੇ ਹੈਗੇ ਆ ਘਰਾਂ ਦੇ ਪ੍ਰਾਈਸ ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ।
ਠੀਕ ਹੈ।
ਹਨਾ, ਹੁਣ ਜਿਹੜੇ ਬਿਲਡਰਸ ਹੈਗੇ ਆ, ਕਿਉਂ ਇੰਨੇ ਇੰਨੇ ਵੱਡੇ ਇਨਸੈਂਟਿਵਸ ਦੇ ਰਹੇ ਆ? ਪਿੱਛੇ ਜਿਹੇ ਇੱਕ ਦੋ ਘਰ ਮੈਂ ਵੀ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਉੱਪਰ ਐਡਵਰਟਾਈਜ਼ ਕੀਤੇ ਸੀਗੇ ਵੀ ਉਹਦੇ ਵਿੱਚ ਬਿਲਡਰ 6% ਤੱਕ ਵੀ, ਅਪ ਟੂ 6% ਕਲੋਜ਼ਿੰਗ ਕਾਸਟ ਦੇ ਰਿਹਾ। ਸਪੋਜ਼ ਕਰੋ ਜੇ 5 ਲੱਖ ਦਾ ਘਰ ਹੈ ਤੇ ਉਹ $30,000 ਤੁਹਾਨੂੰ ਦੇ ਰਹੇ ਨੇ ਵੀ ਤੁਸੀਂ ਆਪਣਾ ਇਹਦੇ ਵਿੱਚ ਤੁਹਾਡੀ ਅਸੀਂ ਹੈਲਪ ਕਰਨੇ ਆ।
ਖਰਚਾ ਬੇਸਿਕਲੀ ਦੇ ਦਿਓ ਵੀ ਸਾਰਾ।
ਤੁਸੀਂ ਆਪਣਾ ਰੇਟ ਬਾਈ ਡਾਊਨ ਕਰ ਸਕਦੇ ਹੋ, ਸੋਲਰ ਨੂੰ ਵਿੱਚ ਤੁਸੀਂ ਵਿੱਚ ਪੇ ਆਫ ਕਰਨਾ ਦਿਓ, ਇਹੋ ਚੀਜ਼ਾਂ ਤੁਹਾਡੀ ਆਪਸ਼ਨ ਹੈਗੀ ਹੈ।
ਹੂੰ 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 ਹੂੰ
ਕਈ ਤੇ ਬਿਲਡਰ ਵਿੱਚ ਤੁਹਾਨੂੰ ਅਪਲਾਈਐਂਸਸ ਵੀ ਦੇ ਰਹੇ। ਕਈ ਐਸੇ ਬਿਲਡਰ ਵੀ ਹੈਗੇ ਜਿਹੜੇ ਕਹਿੰਦੇ ਸਭ ਕੁਝ ਇਨਕਲੂਡਡ ਆ, ਯਾਨੀ ਅਪਗ੍ਰੇਡ ਹੋ ਵੀ।
ਹੂੰ ਹੂੰ
ਸੋ ਇਹ ਚੀਜ਼ ਕਿਉਂ ਕਰ ਰਹੇ ਆ? ਕਿਉਂਕਿ ਜਿਹੜੀ ਐਗਜ਼ਿਸਟਿੰਗ ਹੋਮਸ ਦੀ ਇਨਵੈਂਟੋਰੀ ਉਹ ਹੈਗੀ ਬਹੁਤ ਘੱਟ।
ਹੂੰ ਹੂੰ ਹੂੰ
ਜਿਹੜੇ ਘਰ ਆਲਰੇਡੀ ਜਿਹਦੇ ਵਿੱਚ ਲੋਕ ਰਹਿ ਰਹੇ ਆ, ਉਹ ਵੇਚ ਤਾਂ ਨਹੀਂ ਰਹੇ ਕਿਉਂਕਿ ਉਹਨਾਂ ਨੂੰ ਮਿਲੇ ਬਹੁਤ ਸੋਹਣੇ ਅੱਛੇ ਵਿਆਜ ਤੇ।
3 ਜਾਂ 3 ਤੋਂ ਥੱਲੇ ਮਿਲੇ ਹੋਏ ਆ।
ਉਹ ਕਹਿੰਦੇ ਵੀ ਅਸੀਂ ਜੇ ਵੇਚਾਂਗੇ ਤਾਂ ਜਾਵਾਂਗੇ ਕਿੱਥੇ? ਜਾਂ ਤਾਂ ਮਜਬੂਰ ਬੰਦਾ, ਉਹਨੇ ਤੇ ਵੇਚਣਾ ਹੀ ਵੇਚਣਾ, ਜਿਹੜਾ ਮੂਵ ਹੋ ਰਿਹਾ ਜਾਂ ਕਿਤੇ ਵੀ ਜਾ ਰਿਹਾ, ਜਿਹਦਾ ਕੋਈ ਡਾਊਨ, ਉਹ ਜਿਹੜੇ ਡਿਵੋਰਸ ਹੋ ਗਏ, ਬੜੇ ਰੀਜ਼ਨ ਹੈਗੇ ਲੋਕਾਂ ਦੇ ਘਰ ਵੇਚਣ ਦੇ ਆਪਣੇ ਆਪਣੇ, ਉਹ ਤਾਂ ਉਹਨਾਂ ਨੇ ਵੇਚਣਾ ਹੀ ਵੇਚਣਾ ਹੈਗਾ।
ਕੋਈ ਡਾਊਨ ਸਾਈਜ਼ ਕਰਦਾ,
ਬਟ ਅਦਰਵਾਈਜ਼ ਜਿਹਦਾ ਕੰਮ ਕਾਜ ਠੀਕ ਚੱਲ ਰਿਹਾ, ਚਾਰ ਪੈਸੇ ਆ ਰਹੇ ਆ, ਇਨਕਮ ਵੀ ਠੀਕ ਹੈਗੀ ਹੈ, ਉਹ ਕਹਿੰਦਾ ਅਸੀਂ ਘਰ ਕਿਉਂ ਵੇਚੀਏ? ਸੋ ਇਸੇ ਕਾਰਨ ਹੁਣ ਘਰ ਕਿਹੜੇ ਵਿਕ ਰਹੇ ਆ? ਜ਼ਿਆਦਾਤਰ ਨਵੇਂ ਬਿਲਡਰਸ ਤੇ।
ਠੀਕ ਹੈ, ਉਹਨਾਂ ਕੋਲ ਇਨਵੈਂਟੋਰੀ ਪਈ ਹੋਈ ਹੈ।
ਉਹਨਾਂ ਕੋਲ ਇਨਵੈਂਟਰੀ, ਉਹਨਾਂ ਲੋਟ ਕੱਟੇ ਪਏ ਆ ਤੇ ਉਹਨਾਂ ਦਾ ਵੀ ਕੰਮ ਸਲੋ ਹੋ ਗਿਆ ਸੀਗਾ।
ਸੋ ਤੁਹਾਨੂੰ ਲੱਗਦਾ ਵੀ ਇਹ ਵਧੀਆ ਚਾਂਸ ਆ ਉਹਨਾਂ ਦੇ ਲਈ, ਇਹ ਗੁੱਡ ਟਾਈਮ ਟੂ ਬਾਏ ਫਿਰ ਇਹ ਇਸ ਚੀਜ਼ ਦੇ ਲਈ?
ਦੇਖੋ, ਜਿਹੜੇ ਤੇ ਫਸਟ ਟਾਈਮ ਹੋਮ ਬਾਇਰਸ ਹੈ, I would recommend them that you should think about buying a home now, don't wait.
ਨਵੇਂ ਘਰ?
ਹਾਂ, ਜਿਹੜੇ ਨਵੇਂ ਘਰਾਂ ਨੂੰ ਮੈਂ ਜ਼ਿਆਦਾ ਪ੍ਰੈਫਰੈਂਸ ਤਾਂ ਦਿੰਦਾ ਹੈਗਾ ਕਿ ਉਹ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ। ਸਾਡੀ ਕੰਪਨੀ ਕਾਫੀ ਬਿਲਡਰਸ ਨਾਲ ਕੰਮ ਕਰਦੀ ਹੈ। ਅਸੀਂ ਜਾ ਕੇ ਉਹਨਾਂ ਤੁਹਾਡੇ ਨਾਲ ਜਾਵਾਂਗੇ, ਤੁਸੀਂ ਇਹ ਨਾ ਸੋਚੋ ਵੀ ਤੁਹਾਨੂੰ ਕੋਈ ਪੈਸੇ ਮੈਨੂੰ ਦੇਣੇ ਪੈਣਗੇ।
ਹੂੰ ਹੂੰ
Builder will pay for it. ਉਹਨਾਂ ਦਾ ਕੰਮ ਹੈਗਾ, ਉਹ ਚਾਹੁੰਦੇ ਵੀ ਸਾਡੇ ਘਰ ਵਿਕਣ। ਹੁਣ ਸਾਡੇ ਕਈਆਂ ਨਾਲ ਕੰਟੈਕਟਸ ਬਣੇ ਹੋਏ ਆ ਬਿਲਡਰਸ ਨਾਲ, ਅਸੀਂ ਜਾਂਦੇ ਹਾਂ ਲੈ ਕੇ, ਉਹ ਸਾਨੂੰ ਦੇਖ ਖੁਸ਼ ਹੁੰਦੇ, ਅਸੀਂ ਉਹਨਾਂ ਦੇਖ ਖੁਸ਼ ਹੁੰਦੇ ਵੀ ਆਓ ਜੀ, ਆਹ ਸਾਡੀ ਫੈਮਿਲੀ ਨੇ ਘਰ ਲੈਣਾ ਹੈਗਾ।
ਹੂੰ ਹੂੰ ਹੂੰ
ਫਿਰ ਅਸੀਂ ਸਾਰੀ ਗੱਲ ਨਾਲ Punjabi, ਹਿੰਦੀ, ਅੰਗਰੇਜ਼ੀ, ਜਿਹੜੀ ਵੀ ਲੈਂਗੁਏਜ ਤੁਸੀਂ ਸੁਣਨਾ ਚਾਹੋ ਸਮਝਾਈ ਦੀ ਹੈ। ਉਹਨਾਂ ਨਾਲ ਵੀ ਗੱਲ ਕਰੀਦੀ ਹੈਗੀ ਹੈ ਵੀ ਤੁਹਾਡੀ ਜਿਹੜੀ ਬੈਸਟ ਡੀਲ ਹੈ ਤੁਹਾਨੂੰ ਉਹ ਮਿਲ ਸਕੇ।
ਠੀਕ ਹੈ।
ਸੋ ਹਾਂ, ਜਿਹੜੇ ਫਸਟ ਟਾਈਮ ਹੋਮ ਬਾਇਰਸ ਹੈਗੇ ਆ, ਉਹਨਾਂ ਵਾਸਤੇ ਇਹ ਸਮਾਂ ਵਧੀਆ ਹੈਗਾ। ਜਿਹੜੇ ਇਨਵੈਸਟਰਸ ਹੈਗੇ ਆ, ਇਨਵੈਸਟਰਸ ਜਿਹੜੇ ਹੁਣ ਘਰ ਸਸਤੇ ਸਸਤੇ ਵਿਕ ਰਹੇ ਆ, ਉਹ ਵੀ ਪਿਕ ਕਰੀ ਜਾ ਰਹੇ ਆ। ਉਹ ਕਹਿੰਦੇ ਵੀ ਇਹ ਘਰ ਦਾ ਮੈਨੂੰ 2,500-3,000 ਕਿਰਾਇਆ ਆ ਜਾਊਗਾ, ਮੈਂ ਹੋਰ ਕੀ ਲੈਣਾ, ਮੈਨੂੰ ਤੁਸੀਂ ਆਹੀ ਲਾ ਦਿਓ।
ਹੂੰ ਹੂੰ ਹੂੰ
So new home builds at this time, not a bad idea to buy.
ਠੀਕ ਹੈ।
ਕੱਲ ਨੂੰ ਜੇ ਘਟੇ, ਰਾਜਵੀਰ ਭਾਜੀ, ਜੇ ਘਟਨੇ ਆ ਤੇ ਵਿਆਜ ਹੀ ਘਟਨੇ ਆ ਘਰਾਂ ਦੀਆਂ ਪ੍ਰਾਈਸਿਸ। ਜੇ ਕੁਝ ਫਰਕ ਪਿਆ ਵੀ ਤਾਂ ਬੜਾ ਮਾਮੂਲੀ ਜਿਹਾ ਫਰਕ ਪਊਗਾ, ਬਹੁਤ ਜ਼ਿਆਦਾ ਸਿਗਨੀਫੀਕੈਂਟਲੀ ਦੀ ਕਹ ਲਓ ਵੀ ਲੱਖਾਂ ਲੱਖ ਲੱਖ 2-2 ਲੱਖ ਡਾਲਰ ਘਟ ਜਾਣਗੇ ਪ੍ਰਾਈਸਿਸ, ਉਹ ਗੱਲ ਨਹੀਂ ਹੋਣੀ ਜੀ।
ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, ਸੋ ਜੇ ਕਿਸੇ ਨੂੰ ਵੀ ਕੋਈ ਵੀ ਸਵਾਲ ਹੋਵੇ ਔਰ ਜਿੱਥੋਂ ਤੱਕ ਸਵਾਲਾਂ ਦੀ ਗੱਲ ਹੈਗੀ ਹੈ, ਰੀਅਲ ਸਟੇਟ ਨਾਲ ਜੁੜਦਾ ਹੋਵੇ, ਭਾਵੇਂ ਤੁਸੀਂ ਮਾਰਗੇਜ ਲੋਨਸ ਕਿਤੇ ਕਰਾ ਰਹੇ ਹੋ, ਤੁਹਾਡਾ ਲੋਨ ਨਹੀਂ ਹੋ ਰਿਹਾ, ਜਾਂ ਤੁਸੀਂ ਕੋਈ ਕਮਰਸ਼ੀਅਲ ਪ੍ਰਾਪਰਟੀ ਖਰੀਦਣਾ ਚਾਹੁੰਦੇ ਜੇ, SBA loan ਲੈਣਾ ਚਾਹੁੰਦੇ ਜੇ, ਐਗਰੀਕਲਚਰ ਪ੍ਰਾਪਰਟੀ ਦਾ ਲੋਨ ਲੈਣਾ ਚਾਹੁੰਦੇ ਹੋ, ਸਾਡੀ ਕੰਪਨੀ ਜ਼ੈਂਡਰ mortgage and real estate Inc ਦੇ ਵਿੱਚ ਜ਼ਰੂਰ ਕਾਲ ਕਰਨੀ ਜੀ। ਨੰਬਰ ਹੈਗਾ 559 905 2575। ਇਸ ਫੋਨ ਨੰਬਰ ਤੁਸੀਂ text message, voice mail and hopefully ਜੇ ਤੁਸੀਂ ਕਾਲ ਕਰੋ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। I try to answer all the calls myself.
ਜੀ, ਮੋਹਨ ਚੀਮਾ ਜੀ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਆਪਾਂ ਇਹ ਗੱਲ ਕਰ ਰਹੇ ਹਾਂ, ਦੱਸ ਰਹੇ ਹਾਂ ਤੁਸੀਂ ਵੀ ਸ਼ਾਇਦ ਪ੍ਰਾਈਸਿਸ ਜਿਹੜੇ ਉਹ ਨਾ ਘਟਣ, ਪਰ ਇੱਥੇ ਅਮਰੀਕਾ 'ਚ ਹੁਣ ਇੱਕ ਇਹ ਵੀ ਨਾਲ ਦੇ ਨਾਲ ਚੱਲ ਰਿਹਾ ਨਾ, ਜਿਹੜੇ ਖਾਸ ਕਰਕੇ ਲੋਕ ਵਰਕ ਪਰਮਿਟ ਵਾਲੇ ਆ, ਉਹਨਾਂ ਨੂੰ ਆਪਣੀ ਇਮੀਗ੍ਰੇਸ਼ਨ ਨੂੰ ਲੈ ਕੇ ਥੋੜੀ ਜਿਹੀ ਦੁਵਿਧਾ ਬਣੀ ਪਈ ਆ ਵੀ ਪਤਾ ਨਹੀਂ ਕਿੱਦਾਂ ਜਿਹੜਾ ਹੋਊਗਾ। ਪਰ ਮੈਨੂੰ ਲੱਗਦਾ ਨਹੀਂ ਵੀ ਲੌਂਗ ਟਰਮ ਇਦਾਂ ਦੀ ਪਾਲਿਸੀ ਜਿਹੜੀ ਉਹ ਅਮਰੀਕਨ ਇਕਨੋਮੀ ਦੇ ਲਈ ਇਹ ਗੁੱਡ ਰਹੂਗੀ? ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਇਸ ਦੇ ਉੱਤੇ ਸੋਚ ਵਿਚਾਰ ਕਰੂਗਾ? Because American economy ਦੇ ਇੰਜਨ ਨੂੰ ਚਲਾਉਣ ਵਾਲਾ ਜਿਹੜਾ ਫਿਊਲ ਆ, ਅਜਿਹੇ ਲੋਕ ਇਮੀਗ੍ਰੈਂਟਸ ਆ ਕੇ ਸਭ ਤੋਂ ਜ਼ਿਆਦਾ ਕੋਲ ਬਰਨ ਕਰਦੇ ਇੱਕ ਹਿਸਾਬ ਦੇ ਨਾਲ।
ਦੇਖੋ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹੈਗਾ। ਇਹ country was built on immigrants. ਇਹ ਤੁਸੀਂ ਇਹ ਨਾ ਕਹੋ ਵੀ ਇੱਥੇ ਇਹ ਮੁਲਕ ਫਲਾਣੇ ਬੰਦੇ ਦਾ, ਫਲਾਣੇ ਦਾ, ਕਿਸੇ ਦਾ ਨਹੀਂ ਹੈਗਾ ਔਰ ਇੱਕ ਟਾਈਮ ਤੇ ਸਭ ਦਾ ਵੀ ਹੈਗਾ।
ਹੂੰ ਹੂੰ
ਅਸੀਂ ਆਏ ਹਾਂ, ਅਸੀਂ ਗ੍ਰੀਨ ਕਾਰਡ ਤੋਂ ਸਿਟੀਜ਼ਨ ਬਣੇ ਆ ਜਾਂ ਜੋ ਵੀ ਹੈਗਾ ਇਸ ਵੇਲੇ ਸਾਡੇ ਪ੍ਰੋਸੈਸ ਕੀਤਾ ਵੀ ਅਸੀਂ ਇੱਥੋਂ ਦੀ ਇਸ ਕਲਚਰ ਨੂੰ ਅਸੀਂ ਅਡਾਪਟ ਕੀਤਾ, ਇੱਥੇ ਮਿਹਨਤ ਕੀਤੀ, ਇੱਥੇ ਅਸੀਂ ਆਪਣੇ ਬੱਚੇ ਪੜ੍ਹਾਏ, ਇਸ ਮੁਲਕ ਦਾ ਅਸੀਂ ਹਿੱਸਾ ਬਣੇ ਔਰ ਮੁਲਕ ਨੂੰ ਅਸੀਂ ਆਪਣਾ ਸਮਝਦੇ ਵੀ ਹੈਗੇ ਹਾਂ।
ਪ੍ਰੋਸੈਸ ਕੀਤਾ ਪੂਰਾ।
ਪਰ ਪੋਲੀਟੀਕਲ এনवायरमेंਟ ਜਿਹੜਾ ਹੈਗਾ, ਥੋੜਾ ਜਿਹਾ ਇਸ ਵੇਲੇ ਡਿਸਟਰਬਡ ਕਹਿ ਲਓ ਹੈਗਾ ਵੀ ਲੋਕਾਂ ਦੀ ਸੋਚ ਥੋੜੀ ਜਿਹੀ ਅੱਡ ਹੋਈ ਪਈ ਹੈ ਇਸ ਵੇਲੇ, ਵੀ ਆ ਜਿਹੜੇ ਨਾਨ ਇਮੀਗ੍ਰੈਂਟ ਸਟੇਟਸ ਜਿਹਨੂੰ ਅਸੀਂ ਕਹਿੰਦੇ ਆ, ਵੀ ਜਿਹਦੇ ਵਿੱਚ ਤੁਹਾਡੇ ਕੋਲ ਗ੍ਰੀਨ ਕਾਰਡ ਨਹੀਂ ਹੈਗਾ, ਗ੍ਰੀਨ ਕਾਰਡ ਤੋਂ ਥੱਲੇ ਵਾਲੇ ਨੂੰ ਸਾਨੂੰ ਨਾਨ ਇਮੀਗ੍ਰੈਂਟ, ਭਾਵੇਂ ਤੁਸੀਂ H1 ਵੀਜ਼ੇ ਤੇ ਹੈਗੇ ਹੋ, ਭਾਵੇਂ ਤੁਹਾਡੇ ਕੋਲ ਪੋਲੀਟੀਕਲ ਅਸਾਈਲਮ ਹੈਗਾ, ਵਰਕ ਪਰਮਿਟ ਹੈਗਾ, they are all considered like non immigrant this time, ਕਿਉਂਕਿ ਤੁਹਾਡਾ ਅਜੇ ਸਟੇਟਸ ਪੱਕਾ ਹੋਇਆ ਨਹੀਂ।
ਹੂੰ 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 non ਹੋਇਆ ਨਹੀਂ।
ਹਨਾ?
Is it a good thing or a bad thing? I think I don't necessarily agree ਵੀ ਜੇ ਜਿਵੇਂ ਦੇਖੋ, ਪੋਲਿਟਿਕਸ ਜਿਹੜੀ ਚੀਜ਼ ਹੈਗੀ ਹੈ, ਹੋਰ ਹੈਗੀ ਹੈ, ਇਹਦੇ ਵਿੱਚ ਤੁਸੀਂ ਕਹਿ ਲਓ ਕੋਈ ਕ੍ਰਿਮੀਨਲ ਬੇਸ ਹੈਗਾ ਬੰਦਾ, ਉਹ ਗਲਤ ਕੰਮ ਕਰਦਾ ਹੈਗਾ ਤੇ ਉਹਦਾ ਫਿਰ ਦੇਖੋ ਇੱਥੇ ਕੋਈ ਬਣਦਾ ਨਹੀਂ, ਕਿਉਂਕਿ ਉਹ ਤੋਂ ਤੁਸੀਂ ਆਪ ਹੀ ਸਾਦਾ ਮਾਰ ਰਹੇ ਵੀ ਸਾਨੂੰ ਕੱਢ ਦਿਓ ਇੱਥੋਂ ਦੀ, ਹਨਾ?
ਹੂੰ ਹੂੰ ਹੂੰ
ਤੇ ਜਿਹੜੇ ਬਾਕੀ ਬੰਦੇ ਮਿਹਨਤ ਕਰ ਰਹੇ ਆ, ਚਲੋ ਕੋਈ ਤੁਹਾਡਾ ਟੈਕਸ ਭਰ ਰਹੇ ਆ, ਉਹ ਐਕਚੁਅਲੀ ਇਕਨੋਮੀ ਦੀ ਹੈਲਪ ਹੀ ਕਰ ਰਹੇ ਇੱਕ ਤਰ੍ਹਾਂ ਦੀ।
ਕੰਟਰੀਬਿਊਟ ਹੀ ਕਰ ਰਹੇ।
ਕੰਟਰੀਬਿਊਟ ਹੀ ਕਰ ਰਹੇ ਨਾ ਕੋਈ ਤੁਹਾਡੇ ਤੋਂ। ਉਹ ਇਹ ਨਹੀਂ ਤੁਹਾਡੇ ਕਹਿ ਲਓ ਵੀ ਤੁਹਾਡੇ ਜਾਂ ਸਾਡੇ ਮੁਲਕ ਦੀ ਗੱਲ ਜੇ ਕਰੀਏ ਅਸੀਂ ਵੀ, ਅਸੀਂ ਕਹੀਏ ਵੀ ਸਾਡਾ ਮੁਲਕ ਹੈਗਾ, ਇਹਦੇ ਉੱਪਰ ਉਹ ਭਾਰ ਨਹੀਂ ਹੈਗੇ।
ਹੂੰ ਹੂੰ ਹੂੰ
They are not a burden to the economy. Actually, on the other side, they are helping the economy grow. Business ਖੋਲ੍ਹਦੇ ਨੇ, ਕੰਮ ਕਰਦੇ ਨੇ, ਇੱਥੇ ਬੱਚਿਆਂ ਨੂੰ ਸਕੂਲੇ ਕਾਲਜ ਪੜ੍ਹਾਉਂਦੇ ਨੇ, ਇਹ ਸਾਰੀਆਂ ਗੱਲਾਂ ਕਰਦੇ ਹੈਗੇ ਨੇ। ਬਟ ਲਾਈਕ I said, ਇਹ ਪੋਲੀਟੀਕਲੀ ਮੋਟੀਵੇਟਿਡ ਕਹ ਲਓ ਵੀ ਇੱਕ ਐਨਵਾਇਰਮੈਂਟ ਹੈਗਾ ਜੋ ਲੈਫਟ ਰਾਈਟ ਆਪਸ ਵਿੱਚ ਬਹੁਤ ਝਗੜਾ ਕਰ ਰਹੇ ਹੈਗੇ ਆ। ਉਹਦੇ ਵਿੱਚ ਆਮ ਜਿਹੜਾ ਆਦਮੀ ਹੈਗਾ, ਉਹ ਵਿੱਚੋਂ ਪਿਸਰ ਰਿਹਾ ਹੈਗਾ, ਉਹਦੀ ਕੋਈ ਸੁਣ ਨਹੀਂ ਰਿਹਾ ਜਾਂ ਉਹਦੇ ਕੋਲੋਂ ਜਿਹੜੇ ਰਾਈਟਸ ਨੇ ਉਹ ਖਿੱਚੇ ਜਾ ਰਹੇ ਨੇ। ਆਈ ਪ੍ਰੇ ਟੂ ਗਾਡ ਵੀ ਇਹ ਜਿਹੜੀ ਗੱਲ ਆ ਜ਼ਿਆਦਾ ਗਾਂਹ ਤੱਕ ਨਾ ਜਾਵੇ ਔਰ ਇਹਦਾ ਕੋਈ ਅੱਛਾ ਹੱਲ ਜਲਦੀ ਜਲਦੀ ਨਿਕਲ ਆਵੇ ਜੀ।
ਤੇ ਇਸ ਸਿਚੁਏਸ਼ਨ ਦੇ ਵਿੱਚ ਜਿਹੜਾ ਹੋਮ ਬਾਇਰ ਆ, ਉਹ ਥੋੜਾ ਜਿਹਾ ਡਾਇਲਮਾ ਦੇ ਵਿੱਚ ਰਹਿੰਦਾ ਵੀ ਮੈਂ ਕੀ ਕਰਾਂ ਜਾਂ ਕੀ ਨਾ ਕਰਾਂ। ਟਾਈਮ ਤਾਂ ਹੁਣ ਲੰਘਾਉਣਾ ਹੀ ਆ, ਇੱਥੇ ਰਹਿਣਾ ਆ, ਹਰ ਇੱਕ ਜਣਾ ਇਸ ਇੱਛਾ ਨਾਲ ਹੀ ਆਉਂਦਾ, ਇੱਥੇ ਰਹੀਏ, ਘਰ-ਬਾਰ ਬਣਾਈਏ, ਸਾਰਾ ਬਿਜ਼ਨਸ ਜਿਹੜਾ ਉਹ ਕਰੀਏ। ਆਪਾਂ ਹੁਣ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਘਰ ਬਾਏ ਕਰਨਾ ਚਾਹੁੰਦੇ ਨੇ। ਜੇ ਉਹਨਾਂ ਕੋਲ 20% ਇਸ ਟਾਈਮ ਡਾਊਨ ਨਹੀਂ ਵੀ ਹੈਗਾ, ਤਾਂ ਕੀ ਉਹਨਾਂ ਦੇ ਕੋਲ ਫਿਰ ਵੀ ਆਪਸ਼ਨਸ ਹੈਗੇ?
ਹਾਂਜੀ, ਦੇਖੋ, ਜਿੱਥੋਂ ਤੱਕ ਦੇ ਬਾਇੰਗ ਆਪਸ਼ਨਸ ਦੀ ਗੱਲ ਹੈਗੀ ਹੈ, it is not necessary ਕਿ ਤੁਹਾਡੇ ਕੋਲ 20% ਡਾਊਨ ਹੋਵੇ ਤੇ ਤਾਂ ਹੀ ਤੁਸੀਂ ਘਰ ਲੈ ਸਕਦੇ ਹੋ। ਮਿਨੀਮਮ ਡਾਊਨ ਪੇਮੈਂਟ ਕਨਵੈਨਸ਼ਨਲ ਦੇ ਵਿੱਚ 3% ਦੀ ਵੀ ਹੈਗੀ ਹੈ। ਤੁਸੀਂ ਇੱਥੇ 3% ਦੇ ਕੇ ਹਾਂਜੀ, ਕਰ ਰਹੇ ਹਾਂ ਜੀ, ਹਾਂਜੀ।
ਹੁੰਦੇ ਨੇ ਇਸ ਟਾਈਮ ਲੋਨ 3% ਤੇ? ਠੀਕ ਹੈ।
ਹਾਂ, 3% ਤੁਹਾਡੀ ਇਨਕਮ ਚਾਹੀਦੀ ਹੈ, ਪੇਮੈਂਟ ਵੱਧ ਬਣੂਗੀ 3%, ਪਰ ਲੋਨ ਹੋ ਜਾਂਦੇ ਜਿਹੜੇ ਕੁਆਲੀਫਾਈ ਕਰਦੇ ਆ ਬਾਰੋਵਰਸ ਨਾ।
ਠੀਕ ਹੈ।
ਤੇ ਫਿਰ ਜਿਹੜਾ ਉਸ ਤੋਂ ਬਾਅਦ ਜਿਹੜਾ ਹੈਗਾ ਐਫਐਚਏ ਦੀ ਮਿਨੀਮਮ ਰਿਕੁਆਇਰਮੈਂਟ ਹੈਗੀ 3.5% ਡਾਊਨ।
ਹੂੰ ਹੂੰ
ਜੇ ਕਿਸੇ ਕੋਈ ਫੌਜੀ ਫੈਮਿਲੀ ਹੈਗੀ ਹੈ, 0% ਤੇ ਵੀ ਹੁੰਦੇ ਆ। ਜਿਹੜੇ ਇੱਕ USDA ਦੇ ਲੋਨ ਵੀ ਹੁੰਦੇ ਆ ਵੀ ਜਿਹੜੀਆਂ ਕਾਉਂਟੀਜ਼ ਦੀਆਂ ਜਾਂ ਸਿਟੀਜ਼ ਦੀ ਲਿਮਿਟ ਬਿਲੋ 10,000 ਹੈਗੀ ਹੈ, ਉਹ ਅੰਡਰ USDA loans ਦੇ ਵਿੱਚ ਵੀ ਆ ਜਾਂਦੇ ਆ, ਉਹਨਾਂ ਦੀ ਵੀ ਕਹ ਲਓ 0% ਡਾਊਨ ਆਪਸ਼ਨ ਜਿਹੜੀ ਹੈਗੀ ਹੈ ਉਹ ਅਵੇਲੇਬਲ ਹੈਗੀ ਹੈ।
ਠੀਕ ਹੈ।
ਬਟ ਜਿਹੜੇ ਸਾਡੀ ਕਮਿਊਨਿਟੀ ਦੀ ਗੱਲ ਕਰੀਏ, ਨਾਰਮਲੀ ਮੈਂ ਦੇਖਿਆ ਉਹ 10 ਤੋਂ 20% ਦੀ ਜ਼ਰੂਰ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹਨਾਂ ਨੂੰ ਹੁੰਦਾ ਵੀ ਸਾਡੀ ਜਿਹੜੀ ਪੇਮੈਂਟ ਹੈਗੀ ਥੋੜੀ ਜਿਹੀ ਕੰਫਰਟੇਬਲ ਬਣ ਜਾਵੇ। ਸੋ ਬਟ ਜੇ ਤੁਸੀਂ ਕੁਆਲੀਫਾਈ ਕਰਦੇ ਹੋ 3% ਨਾਲ, ਤੇ ਅਸੀਂ ਉਹ ਵੀ ਲੋਨ ਕਹ ਲਓ ਵੀ ਤੁਹਾਡੇ ਅਸੀਂ ਕਰਕੇ ਦੇ ਸਕਦੇ ਹਾਂ ਤੁਹਾਨੂੰ ਜੀ।
ਠੀਕ ਹੈ। ਤੇ ਜਿਹੜਾ ਬਾਇਰ ਮਾਰਕੀਟ ਦੇ ਵਿੱਚ ਆਉਣਾ ਚਾਹੁੰਦਾ ਜਾਂ ਜਿਹੜਾ ਉਹ ਦੇਖ ਰਿਹਾ ਆ, ਉਹ ਰੈਡੀ ਹੋਣ ਦੇ ਲਈ ਕਿੱਦਾਂ ਦੀ ਉਹਦੀ ਰੈਡੀਨੈਸ ਆਪਣੀ ਕਿੱਦਾਂ ਰੱਖੇ ਉਹ?
ਹਾਂਜੀ, ਦੇਖੋ, ਜਦੋਂ ਤੁਸੀਂ ਘਰ ਲੈਣ ਜਾਓ, ਜਿਹੜੀਆਂ ਦੋ ਤਿੰਨ ਮੇਨ ਚੀਜ਼ਾਂ ਹੈਗੀਆਂ, ਇੱਕ ਤੇ ਤੁਹਾਡੀ ਇਨਕਮ 2 ਸਾਲ ਦੀ ਹੋਣੀ ਚਾਹੀਦੀ ਹੈ।
ਹੂੰ ਹੂੰ ਠੀਕ ਹੈ।
ਠੀਕ ਹੈ। ਦੂਸਰੀ ਗੱਲ, ਤੁਹਾਡਾ ਜਿਹੜਾ ਕ੍ਰੈਡਿਟ ਹੈਗਾ, ਮਿਨੀਮਮ 620 ਤੁਹਾਨੂੰ ਕ੍ਰੈਡਿਟ ਸਕੋਰ ਜਿਹੜਾ ਹੈਗਾ ਉਹ ਚਾਹੀਦਾ ਹੈਗਾ।
ਉਹ ਚਾਹੀਦਾ।
ਦੂਸਰੀ ਗੱਲ ਜਿਹੜੀ ਮੈਂ ਗੱਲ ਕਰਦਾ ਸੀਗਾ ਵੀ ਜਿਹੜਾ ਤੁਹਾਡਾ ਜਿਹੜੀ ਕ੍ਰੈਡਿਟ ਹੈਗੀ ਹੈ, ਜਿਹੜੀ ਕ੍ਰੈਡਿਟ ਸਕੋਰ ਦੀ ਮੈਂ 620 ਹੈਗੀ ਹੈ, ਕਈ ਵਾਰੀ ਅਸੀਂ ਇਸ ਤੋਂ ਬਿਲੋ ਵੀ ਚੱਲ ਜਾਂਦੇ ਹਾਂ।
ਹੂੰ।
ਉਹਦੇ ਵਿੱਚ ਇਹ ਹੁੰਦਾ ਵੀ ਅਸੀਂ ਕਹ ਲਓ ਵੀ ਇਹਨੂੰ ਕਹਿੰਦੇ ਮੈਨੂਅਲ ਅੰਡਰਰਾਈਟਿੰਗ।
ਠੀਕ ਹੈ।
ਯਾਨੀ ਕਿ ਉਹ ਤੁਹਾਡੇ ਇੱਕ ਹੁੰਦਾ ਟ੍ਰੈਡੀਸ਼ਨਲ ਕ੍ਰੈਡਿਟ, ਜਿਵੇਂ ਤੁਹਾਡੇ ਕ੍ਰੈਡਿਟ ਕਾਰਡ ਹੋ ਗਏ ਵੀ ਤੁਸੀਂ ਤਕਰੀਬਨ ਦਿੰਦੇ ਹੋ। ਇੱਕ ਹੁੰਦਾ ਨਾਨ ਟ੍ਰੈਡੀਸ਼ਨਲ ਕ੍ਰੈਡਿਟ। ਹੁਣ ਨਾਨ ਟ੍ਰੈਡੀਸ਼ਨਲ ਕ੍ਰੈਡਿਟ ਕੀ ਚੀਜ਼ ਹੈਗੀ ਹੈ, ਇਹਦੇ ਬਾਰੇ ਅਸੀਂ ਕਿਸੇ ਦਿਨ ਸ਼ੋਅ ਵੀ ਕਰਾਂਗੇ।
ਜ਼ਰੂਰ।
ਜਿਹੜਾ ਨਾਨ ਟ੍ਰੈਡੀਸ਼ਨਲ ਕ੍ਰੈਡਿਟ ਹੈਗਾ, ਇਹ ਆ ਜਾਂਦਾ ਕਿ ਭਾਈ ਤੁਸੀਂ ਤੁਹਾਡਾ ਜਿਵੇਂ ਬਿਜਲੀ ਦਾ ਬਿੱਲ ਹੋ ਗਿਆ ਜਾਂ ਤੁਸੀਂ ਫੋਨ ਬਿੱਲ ਹੋ ਗਏ ਜਾਂ ਇੰਸ਼ੋਰੈਂਸ ਦੀਆਂ ਪੇਮੈਂਟਾਂ ਹੋ ਗਈਆਂ ਜਾਂ ਪ੍ਰਾਈਵੇਟ ਪਾਰਟੀ ਪੇਮੈਂਟਸ ਹੋ ਗਈਆਂ, ਉਹਨਾਂ ਦੇ ਅਸੀਂ ਡਾਇਰੈਕਟ ਰੈਫਰੈਂਸ ਲੈ ਲਈਦਾ ਵੀ ਤੁਹਾਡਾ ਪੇਮੈਂਟ ਰੈਕੋਰਡ ਕੀ ਹੈਗਾ।
ਹੂੰ ਹੂੰ
ਉਹਨੂੰ ਕਹਿੰਦੇ ਨਾਨ ਟ੍ਰੈਡੀਸ਼ਨਲ ਕ੍ਰੈਡਿਟ।
ਠੀਕ ਹੈ।
ਉਹ ਵੀ ਅਸੀਂ ਦੇਖ ਕੇ ਜੇ ਤੁਸੀਂ ਕੁਆਲੀਫਾਈ ਕਰਦੇ ਹੋ, ਉਸ ਤੋਂ ਬਿਲੋ ਤੁਹਾਡਾ ਸਕੋਰ ਹੈਗਾ ਤਾਂ ਅਸੀਂ ਕਹਿੰਦੇ ਵੀ ਠੀਕ ਹੈ, ਸਕੋਰ ਲੋ ਤਾਂ ਹੈਗਾ, ਬਟ ਆਹ ਦੇਖੋ ਸਾਡਾ ਆਹ ਰੈਕੋਰਡ ਨਾਲ ਹੈਗਾ, ਤੇ ਉਹ ਮੈਨੂਅਲ ਰਾਈਟਿੰਗ ਦੇ ਵਿੱਚ ਵੀ ਕਰੋ ਪਾਸ।
ਸੋ ਵੀ ਕੰਟੀਨਿਊਸਲੀ ਬੰਦਾ ਪੇ ਕਰ ਰਿਹਾ ਹੈ।
ਹਾਂਜੀ, ਸੋ ਆਹ ਚੀਜ਼ਾਂ ਹੈਗੀਆਂ ਬੇਸਿਕਲੀ ਇਨਕਮ, ਤੁਹਾਡਾ ਕ੍ਰੈਡਿਟ ਤੇ ਡਾਊਨ ਪੇਮੈਂਟ। ਆਹ ਜਿਹੜੇ ਤਿੰਨ ਫੈਕਟਰ ਜਿਹੜੇ ਹੈਗੇ ਆ ਮੇਨ, ਇਹ ਜਦੋਂ ਤੁਸੀਂ ਘਰ ਲੈਣਾ ਹੋਵੇ ਅਸੀਂ ਕਾਊਂਟ ਕਰਨੇ ਆ। ਔਰ ਸਭ ਨੂੰ ਇਹੋ ਹਿਦਾਇਤ ਹੈਗੀ ਹੈ ਵੀ ਜਦੋਂ ਘਰ ਲੈਣਾ ਹੋਏ, ਸਭ ਤੋਂ ਬੈਸਟ ਤਰੀਕਾ ਹੈਗਾ, ਦੇਖੋ ਤੁਹਾਡੀ ਕਾਲ ਦਾ, ਸਾਡੇ ਟਾਈਮ ਦਾ, ਅਸੀਂ ਤੁਹਾਡੇ ਵਾਸਤੇ ਹੈਗੇ ਹਾਂ। ਤੁਸੀਂ ਕਾਲ ਕਰੋ, ਆਪਣੇ ਸਵਾਲ ਸਾਡੇ ਤੱਕ ਪਹੁੰਚਾਓ। ਔਰ ਇਹ ਸਵਾਲ ਉਹਨਾਂ ਵਾਸਤੇ ਨਹੀਂ ਹੈਗੇ ਹਮੇਸ਼ਾ ਵੀ ਜਿਨ੍ਹਾਂ ਦਾ ਸਭ ਕੁਝ ਸਹੀ ਹੈਗਾ, ਉਹਨਾਂ ਵਾਸਤੇ ਵੀ ਹੈਗੇ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀ ਹੈ। ਯਾਨੀ ਕਿ ਅਪਲਾਈ ਕੀਤਾ ਸੀ, ਨਾ ਕਰਤੀ, ਤੇ ਇਹ ਨਾ ਸੋਚੋ ਵੀ you are done.
ਹੂੰ ਹੂੰ ਹੂੰ
Give it a try. ਅਸੀਂ ਅੱਗੇ ਵੀ ਬਹੁਤ ਕੰਮ ਕੀਤਾ ਔਰ ਅੱਗੇ ਵੀ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਤੁਸੀਂ ਆਪਣੇ ਸਵਾਲ ਸਾਡੇ ਤੱਕ ਪਹੁੰਚਾਓ and let us see what we can do for you.
Number ਦੱਸ ਦਿਓ।
ਹਾਂਜੀ, ਸੋ ਜਿਹੜਾ ਨੰਬਰ ਹੈ ਜੀ, ਨੋਟ ਕਰ ਲਓ। ਨੰਬਰ ਹੈਗਾ 559 905 2575, 559 905 2575 ਜੀ।
ਜੀ, ਤੇ ਆਪਾਂ ਜਦੋਂ ਪ੍ਰੋਗਰਾਮ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀ, ਤੁਸੀਂ ਦੱਸ ਰਹੇ ਸੀਗੇ ਵੀ ਟਰੱਕਿੰਗ ਦੇ ਇਕਵਿਪਮੈਂਟ ਦੇ ਹੁਣ ਲੋਨਸ, ਉਹ ਤਾਂ ਤੁਸੀਂ ਜਿੱਦਾਂ ਕਰਦੇ ਹੀ ਆ, ਸੋ ਉਹ ਵੀ ਉਹਦੇ ਵਿੱਚ ਵੀ ਅਪਟਿਕ ਥੋੜੀ ਆਈ ਆ।
ਹਾਂਜੀ, ਟਰੱਕ ਲੋਨਸ ਦੇ ਵਿੱਚ ਨਾ ਇੱਕ ਥੋੜੀ ਜਿਹੀ ਅਲੱਗ ਜਿਹੜੀ ਚੀਜ਼ ਅਸੀਂ ਦੇਖ ਰਹੇ ਹਾਂ, ਉਹ ਇਹ ਹੈਗੀ ਹੈ ਵੀ ਖਾਸ ਕਰ ਟਰੱਕਸ ਜਿਹੜੇ ਯੂਜ਼ਡ ਟਰੱਕਸ ਹੈਗੇ ਨਾ, ਉਹਨਾਂ ਦੀ ਪ੍ਰਾਈਸਿਸ ਵਿੱਚ ਕਾਫੀ ਫਰਕ ਪਿਆ ਹੈਗਾ।
ਘਟ ਗਈਆਂ ਨੇ।
ਸੋ ਜੇ ਉਹਨਾਂ ਦੀ ਪ੍ਰਾਈਸ ਘਟੀ, ਹੁਣ ਜਿਹੜਾ ਬੈਂਕ ਹੈਗਾ ਉਹਨਾਂ ਦੀ ਜਿਹੜੀ ਪ੍ਰਾਈਸਿੰਗ ਫੈਕਟਰ ਉੱਥੇ ਖੜੀ ਹੈ, ਉਹਨਾਂ ਨੂੰ ਪਤਾ ਵੀ ਇਹ ਟਰੱਕ 22 ਦੇ ਵਿੱਚ ਇੰਨੇ ਦਾ ਸੀਗਾ ਜਾਂ 23 ਦੇ ਵਿੱਚ ਇੰਨੇ ਦਾ ਸੀਗਾ, ਉਹਨਾਂ ਦੀ ਇੱਕ ਵੈਲਿਊ ਉਹਨਾਂ ਨੇ ਐਸਟੈਬਲਿਸ਼ ਕੀਤੀ ਹੋਈ ਹੈ।
ਹੂੰ ਹੂੰ
ਲੇਕਿਨ ਐਕਚੁਅਲ ਮਾਰਕੀਟ ਦੇ ਵਿੱਚ ਉਹ ਘੱਟ ਪ੍ਰਾਈਸ 'ਚ ਵਿਕ ਵੀ ਰਹੇ ਨੇ ਜਾਂ ਅਵੇਲੇਬਲ ਹੈਗੇ ਨੇ ਜਾਂ ਪ੍ਰਾਈਵੇਟ ਪਾਰਟੀਆਂ ਉਹਨਾਂ ਨੂੰ ਕਹ ਲਓ ਵੇਚ ਰਹੇ ਹੈਗੀਆਂ।
ਸੇਲ ਕਰਦੀ
ਉਹ ਜਦੋਂ ਤੁਸੀਂ ਲੋਨ ਕਰਾਉਣ ਜਾਂਦੇ ਜੇ, ਹੁਣ ਕਈ ਬੰਦੇ ਕੋਲ 20-30% ਹੋਵੇ ਡਾਊਨ ਤਾਂ ਹੀ ਹੁੰਦਾ ਸੀਗਾ।
ਹੂੰ ਹੂੰ ਹੂੰ
ਹੁਣ 5% ਤੇ ਵੀ ਹੋ ਰਿਹਾ, 10% ਡਾਊਨ ਦੇ ਕੇ ਵੀ ਕਈ ਜਿਹੜੇ ਨਹੀਂ ਕੁਆਲੀਫਾਈ ਕਰਦੇ ਨਾ, ਪਹਿਲਾਂ ਨਹੀਂ ਕਰਦੇ ਸੀ, ਹੁਣ ਉਹ ਕੁਆਲੀਫਾਈ। ਕਿਉਂ? ਕਿਉਂਕਿ ਟਰੱਕ ਦੀ ਵੈਲਿਊ ਹੈਗੀ ਉੱਪਰ, ਸੋ ਐਕੁਇਟੀ ਉਹਦੇ ਚ ਆਲਰੇਡੀ ਹੈਗੀ, ਆਲਰੇਡੀ ਬਣੀ ਹੈਗੀ।
ਸੋ ਇਸ ਕਾਰਨ ਜੇ ਕਿਸੇ ਨੇ ਇਕਵਿਪਮੈਂਟ ਫਾਈਨੈਂਸਿੰਗ, ਟਰੱਕ ਟ੍ਰੇਲਰਸ ਤੁਸੀਂ ਲੈਣੇ ਆ, ਤੇ ਇਹਦੇ ਵਾਸਤੇ ਸਾਡੀ ਕੰਪਨੀ ਜ਼ੈਂਡਰ ਕੈਪੀਟਲ ਕਾਰਪ ਹੈਗੀ ਹੈ ਜੀ।
ਠੀਕ ਹੈ।
ਇਹਦਾ ਤੁਹਾਨੂੰ ਮੈਂ ਇਹਦਾ ਜਿਹੜਾ ਆਈਡੀ ਨੰਬਰ ਹੈਗਾ ਵਾ 60DBO139991। ਇਸ ਦੇ ਤਹਿਤ ਅਸੀਂ ਇਕਵਿਪਮੈਂਟ ਫਾਈਨੈਂਸਿੰਗ ਵੀ ਕਰਨੇ ਆ ਜੀ। ਟਰੱਕ ਟ੍ਰੇਲਰ ਸਾਡੇ ਕਿਸੇ ਭੈਣ ਭਰਾ ਨੂੰ ਫਲੀਟ ਦੇ ਲੋਨਸ ਕਰਾਉਣੇ ਆ, ਤੁਸੀਂ 10 ਟਰੱਕ ਲੈਣੇ ਆ, 50 ਲੈਣੇ ਆ, ਇੱਕ ਲੈਣਾ, ਦੋ ਲੈਣੇ, ਤੁਸੀਂ ਸਾਨੂੰ ਜ਼ਰੂਰ ਕਾਲ ਕਰੋ। ਪਰ ਨੰਬਰ ਸੇਮ ਹੈਗਾ ਜੀ, 559 905 2575 ਜੀ।
ਜੀ, ਸੋ ਧੰਨਵਾਦ ਮੋਹਨ ਚੀਮਾ ਜੀ, ਬੜੀ ਮਿਹਰਬਾਨੀ ਗੱਲਬਾਤ ਦੇ ਲਈ। ਮਿਲਦੇ ਹਾਂ ਆਪਾਂ ਅਗਲੀ ਵਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।